ਹਾਂਜੀ ਵੀਰੇ ਵੀਰੇ ਜੇ ਕਿਸੇ ਵੀ ਵੀਰ ਨੇ ਗੋਭੀ ਦੀ ਪਨੀਰੀ ਲੈਣੀ ਆ ਦੁਸਹਿਰੇ ਵਾਲੀ ਸਮਰ ਵਾਈਟ ਤੇ ਕਵਿਤਾ ਡਾਕਟਰ ਕੰਪਨੀ ਦੀ ਉਹ ਵੀ ਤਿਆਰ ਆ ਪਨੀਰੀ, ਤੇ ਹੋਰ ਵੀ ਜਿਹੜੇ ਇੱਕ ਦੋ ਵੈਰਾਈਟੀਆਂ ਜਿਹੜੀਆਂ ਹੋਰ ਆ ਉਹ ਵੀ ਤਿਆਰ ਆ ਇਹਦੇ ਵਿੱਚ, ਹਨਾ।
ਤੇ ਕਵਿਤਾ ਡਾਕਟਰ ਕੰਪਨੀ ਦੀ ਉਹ ਵੀ ਤਿਆਰ।
ਜੇ ਕਿਸੇ ਵੀ ਵੀਰ ਨੂੰ ਇਹ ਪਨੀਰੀ ਚਾਹੀਦੀ ਆ ਗੋਭੀ ਦੀ ਤਾਂ ਉਹ ਲੈ ਸਕਦਾ। ਆਪਣੇ ਸਾਡੇ ਜੋਧਾਂ ਪਿੰਡ ਆ ਵੀਰ, ਵੀਰ ਦੀ ਦੁਕਾਨ ਤੇ ਉਥੋਂ ਲੈ ਸਕਦਾ ਵਾ। ਉਹਦਾ ਵੀਰ ਦਾ ਨੰਬਰ ਹੈਗਾ ਵਾ ਨੜਿਨਵੇਂ ਇੱਕ ਪੰਤਾਲੀ ਇਕਾਨਵੇਂ ਛੇ ਇਕਿਆਸੀ। ਇਹ ਨੰਬਰ 'ਤੇ ਵੀਰ ਨੂੰ ਕਾਲ ਕਰ ਲਿਓ, ਠੀਕ ਨੀ? ਤੇ ਜਦੋਂ ਮਰਜ਼ੀ ਇਹਦੇ 'ਤੇ ਕਰਕੇ ਤੁਸੀਂ ਲੈ ਸਕਦੇ ਹੋ ਪਨੀਰੀ। ਸਾਰੀਆਂ ਬੀਜ ਤਿਆਰ ਪਏ ਆ ਪਨੀਰੀ ਦੇ, ਲੋਟ ਤਿਆਰ ਪਏ ਆ ਵੀ ਜਿੰਨੇ ਵਾਲੇ ਮਰਜ਼ੀ ਲਾ ਲਿਓ। ਜ਼ਿਮੀਂਦਾਰ ਬੀਜ ਭੰਡਾਰ ਅੱਡਾ ਜੋਧਾਂ ਵਿੱਚ ਇਹਦੀ ਵੀਰੇ ਦੀ ਸ਼ੋਪ ਆ। ਤੇ ਇਹ ਵੀਰ ਤੋਂ ਆਪਾਂ ਸਮਾਨ ਸਮੂਨ ਸਾਰਾ ਇਹ ਤੋਂ ਹੀ ਲੈਂਦੇ ਹਾਂ। ਮੈਂ ਸਾਰਾ ਬੀਜ ਬੂ ਇਹੀ ਵੀਰੇ ਤੋਂ ਲੈਂਦਾ, ਸਾਡੇ ਜੋਧਾਂ ਹੀ ਆ। ਤੇ ਉਹਦੇ ਚ ਕੋਲੇ ਚਲੋ ਪਨੀਰੀ ਤਿਆਰ ਸੀ, ਮੈਨੂੰ ਕਹਿੰਦਾ ਯਾਰ ਵੀਡੀਓ ਪਾ ਦੇ। ਮੈਂ ਕਿਹਾ ਯਾਰ ਵੀਰੇ ਆਪਾਂ ਪਾ ਦਿੰਦੇ ਹਾਂ, ਇਹ 'ਚ ਕਿਹੜੀ ਗੱਲ ਆ, ਜੇ ਕਿਸੇ ਵੀਰ ਨੂੰ ਲੋੜ ਹੋਊ ਤਾਂ ਤੁਹਾਡੇ ਤੋਂ ਲੈ ਲੂਗਾ। ਤਾਂ ਕਰਕੇ ਵੀਰ ਮੈਂ ਵੀਡੀਓ ਪਾਈ ਆ, ਜੇ ਕਿਸੇ ਨੂੰ ਲੋੜ ਆ ਵੀਰ ਨੂੰ ਲੈ ਲਿਓ।